ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਫੇਰ ਪਖੰਡੀ ਸਾਧਾਂ ਵਾਸਤੇ ਹੀ ਹੈ। pakhand ਬੜਾ ਹੈ, ਜ਼ੋਰਾਂ ਤੇ pakhand ਚੱਲਦਾ ਹੈ ਤੇ ਸੋਚਦੇ ਹਾਂ ਵੀ ਜੋ ਸਾਡੇ ਕੋਲ ਤਿਲ ਫੁੱਲ gurmat ਦਾ, ਉਹ ਤੁਹਾਡੇ ਨਾਲ ਭੈਣਾਂ ਭਰਾਵਾਂ ਨਾਲ ਸਾਂਝੇ ਕਰਦੇ ਰਹੀਏ। ਸਮੇਂ-ਸਮੇਂ ਅਨੁਸਾਰ ਵਿਚਾਰ ਬਣਦੇ ਨੇ, ਤੁਹਾਡੇ ਨਾਲ ਸਾਂਝੇ ਕਰਨ ਦਾ ਯਤਨ ਕਰਦੇ ਰਹਿੰਦੇ ਹਾਂ। ਅਕਸਰ ਲੋਕ ਜਾਂਦੇ ਨੇ ਤੇ ਜਾਂਦੇ ਨੇ ਪਖੰਡੀ ਸਾਧਾਂ ਦੇ ਕੋਲ, ਪਖੰਡੀਆਂ ਦੇ ਡੇਰਿਆਂ ਤੇ, ਤੇ ਪਖੰਡੀ ਸਾਧ ਇਹ ਗੱਲ ਕਹਿੰਦੇ ਨੇ ਵੀ ਸਾਡੀ ਰੱਬ ਦੇ ਨਾਲ ਨੇੜਤਾ ਹੈ। ਔਰ ਤੁਸੀਂ ਵੀ ਇਹ ਮੰਨਦੇ ਹੋ, ਨਾ ਵੀ ਕਹਿਣ, ਤੁਸੀਂ ਵੀ ਇਹ ਮੰਨਦੇ ਹੋ ਵੀ ਉਹਦੀ ਜੀ ਰੱਬ ਦੇ ਨਾਲ ਸਾਂਝ ਹੈ, ਰੱਬ ਦੇ ਨਾਲ ਨੇੜਤਾ ਹੈ। ਜੋ ਉਹਨੇ ਗੱਲ ਕਹਿ ਦੇਣੀ, ਜੋ ਉਹਨੇ ਅਰਦਾਸ ਕਰ ਦੇਣੀ, ਉਹਨੂੰ ਰੱਬ ਪੂਰੀ ਕਰ ਦਿੰਦਾ, ਰੱਬ ਉਹਦੀ ਗੱਲ ਮੋੜਦਾ ਨਹੀਂ ਹੈ। ਤੇ ਮੈਂ ਇੱਕ ਗੱਲ ਕਹਿਣਾ ਵੀ ਜੇ ਰੱਬ ਇਹਨਾਂ ਦੀ ਵਾਕਈ ਸੁਣਦਾ ਹੈ, ਪਖੰਡੀ ਸਾਧੋ, ਜੇ ਰੱਬ ਵਾਕਈ ਤੁਹਾਡੀ ਸੁਣਦਾ ਹੈ ਤੇ ਤੁਸੀਂ ਚੌਥੇ ਦਿਨ ਆਪਣੇ ਪੇਟ ਲੈ ਕੇ, ਆਪਣੇ ਚੋਲੇ ਲਮਕਾਉਂਦੇ ਬਾਹਰ ਨੂੰ ਭੱਜੇ ਆਉਂਦੇ ਹੋ, ਟਿਕਟਾਂ ਲੈ ਕੇ ਕਿਉਂ ਆਉਂਦੇ ਹੋ? ਤੁਸੀਂ ਉੱਥੇ ਆਪਣੇ ਡੇਰੇ 'ਚ ਹੀ ਬਹਿ ਕੇ ਸਿੱਧਾ ਰੱਬ ਕੋਲੋਂ ਕਿਉਂ ਨਹੀਂ ਮੰਗ ਲੈਂਦੇ ਕਿ ਰੱਬ ਜੀ, ਮੈਂ ਆਹ ਕੰਮ ਕਰਨਾ ਹੈ ਤੇ ਮੈਨੂੰ ਇੰਨੀ ਕੁ ਮਾਇਆ ਦੇ, ਮੈਂ ਡੇਰਾ ਬਣਾਉਣਾ? ਕਿਉਂਕਿ ਬਣਾਉਣੇ ਤੁਸਾਂ ਡੇਰੇ ਹੀ ਨੇ। ਸਕੂਲ ਬਣਾਉਣਾ, ਹਸਪੀਟਲ ਬਣਾਉਣਾ ਇਹ ਤੇ ਤੁਹਾਡੇ ਹਿੱਸੇ ਵਿੱਚ ਆਇਆ ਨਹੀਂ ਨਾ। ਤੇ ਫਿਰ ਕਦੀ ਕਦੀ ਇਹ ਗੱਲ ਕਹਿ ਦਿੰਦੇ ਨੇ, ਵੇਖੋ ਜੀ, ਟੈਕਸ ਸਰਕਾਰ ਲੈਂਦੀ ਹੈ, ਬਾਬੇ ਥੋੜ੍ਹਾ ਲੈਂਦੇ ਨੇ। ਤੇ ਸਕੂਲ ਵੀ ਬਣਾਏ ਤੇ ਸਰਕਾਰ ਬਣਾਏ, ਜਾਂ ਕੋਈ ਹਸਪੀਟਲ ਬਣਾਏ ਤੇ ਉਹ ਵੀ ਸਰਕਾਰ ਬਣਾਏ, ਪਰ ਉਹ ਤੇ ਟੈਕਸ ਲੈਂਦੇ ਨੇ ਥੋੜ੍ਹੀ ਗਿਣਤੀ ਦੇ ਅੰਦਰ। ਬਾਬੇ ਤੇ ਹਰ ਛਮਾਹੀ ਦੇ ਅੰਦਰ ਹੀ ਤੁਹਾਡੇ ਕੋਲੋਂ ਉਗਰਾਹੀਆਂ ਲੈਣ, ਬੋਰੀਆਂ ਲੈ ਕੇ ਆ ਜਾਂਦੇ ਨੇ, ਹੋਰ ਤਰ੍ਹਾਂ ਤਰ੍ਹਾਂ ਦੇ ਲੈ ਕੇ। ਇਹ ਕੀ ਟੈਕਸ ਨਾਲੋਂ ਘੱਟ ਸਮਝਦੇ ਹੋ? ਖੈਰ, ਉਹ ਮੇਰਾ ਵਿਸ਼ਾ ਨਹੀਂ, ਇੱਕ ਵੱਖਰਾ ਵਿਸ਼ਾ ਹੈ ਉਹ। ਮੈਂ ਕਹਿੰਦਾ ਵੀ ਲੋਕਾਂ ਕੋਲੋਂ ਮੰਗਣ ਵਾਸਤੇ ਕਿਉਂ ਆ ਜਾਂਦੇ ਹੋ ਤੁਸੀਂ? ਉੱਥੇ ਰੱਬ ਤੋਂ ਸਿੱਧਾ ਕਿਉਂ ਨਹੀਂ ਮੰਗ ਲੈਂਦੇ ਵੀ ਰੱਬਾ, ਸਿੱਧਾ ਕੋਈ 10-20 ਬੋਰੀਆਂ ਸੁੱਟ ਨੋਟਾਂ ਦੀਆਂ ਤੇ ਮੈਂ ਆਪਣਾ ਕੰਮ ਕਰ ਲਵਾਂ? ਇਹ ਕੈਸੀ ਬੇਵਕੂਫੀ ਹੈ ਵੀ ਰੱਬ ਨੂੰ ਕਹਿੰਦੇ ਹੋ ਤੂੰ ਪਹਿਲਾਂ ਲੋਕਾਂ ਨੂੰ ਦੇ ਤੇ ਲੋਕਾਂ ਦੀਆਂ ਜੇਬਾਂ ਅਸੀਂ ਆਪੇ ਖਾਲੀ ਕਰਾ ਲਵਾਂਗੇ। ਇਹਦਾ ਮਤਲਬ ਪਤਾ ਕੀ ਹੈ? ਲੋਕ ਭੋਲੇ ਨੇ, ਲੋਕ ਅਗਿਆਨੀ ਨੇ, ਲੋਕ ਬੇਵਕੂਫ ਬਣ ਜਾਂਦੇ ਨੇ, ਤੁਸੀਂ ਬਣਾ ਲੈਂਦੇ ਹੋ। ਕਿਉਂ? ਵੇਖੋ ਜੀ, ਅਸੀਂ ਅਰਦਾਸ ਕੀਤੀ, ਰੱਬ ਨੇ ਤਾਂ ਤੁਹਾਡਾ ਕਾਰੋਬਾਰ ਚਲਾਇਆ। ਤੁਹਾਡੀ ਅਰਦਾਸ ਦੀ ਇੰਨੀ ਤਾਕਤ ਹੁੰਦੀ ਤੇ ਸਿੱਧਾ ਰੱਬ ਕੋਲੋਂ ਮੰਗ ਲੈਂਦੇ, ਇਹਨਾਂ ਲੋਕਾਂ ਕੋਲ ਕਿਉਂ ਆਉਂਦੇ? ਸਗੋਂ ਇਹ ਕਹਿੰਦੇ ਵੀ ਰੱਬਾ, ਮੈਨੂੰ ਵੀ ਦਿੱਤਾ ਈ, ਮੇਰੀ ਅਰਦਾਸ ਦੇ ਅੰਦਰ ਵਜ਼ਨ ਹੈ, ਮੇਰੀ ਪੂਰੀ ਹੁੰਦੀ ਹੈ। ਤੇ ਮੈਂ ਇਹ ਕਹਿਣਾ ਵੀ ਐਸ ਪਿੰਡ ਦੇ ਅੰਦਰ, ਕੌਮ ਦੇ ਅੰਦਰ, ਸਟੇਟ ਦੇ ਅੰਦਰ ਗਰੀਬੀ ਬੜੀ ਹੈ ਤੇ ਤੂੰ ਸਾਰਿਆਂ ਦੇ ਭੰਡਾਰ ਭਰ ਦੇ। ਤੁਸੀਂ ਰੱਬ ਨੂੰ ਇਦਾਂ ਕਿਉਂ ਨਹੀਂ ਕਹਿੰਦੇ? ਮੰਗਣ ਆ ਜਾਂਦੇ ਹੋ ਲੋਕਾਂ ਦੇ ਦਰਵਾਜ਼ੇ ਖੜਕਾ ਕੇ। ਤੇ ਫਿਰ ਇੱਕ ਹੋਰ ਗੱਲ ਹੈ, ਜਿਹੜਾ ਬੰਦਾ ਭਾਵੇਂ ਉਹਦਾ ਕਾਰੋਬਾਰ ਕਿੱਦਾਂ ਦਾ ਹੋਵੇ, ਠੱਗੀ ਠੋਰੀ ਦਾ ਹੋਵੇ, ਬੇਈਮਾਨੀ ਦੇ ਉੱਤੇ ਸਾਰਾ ਧਨ ਕਮਾਇਆ ਹੋਵੇ, ਉਹ ਤੁਹਾਨੂੰ ਦੱਥੀਆਂ ਜ਼ਿਆਦੀਆਂ ਦਵੇ, ਜ਼ਿਆਦੇ ਪੈਸੇ ਦਵੇ, ਫਿਰ ਉਹਨੂੰ ਤੁਸੀਂ gurmat ਦਾ ਤਗਮਾ ਦੇ ਦਿੰਦੇ ਹੋ, ਲਕਬ ਦੇ ਦਿੰਦੇ ਹੋ, ਵੇਖੋ ਜੀ ਫਲਾਣਾ ਬੜਾ ਗੁਰਮੁਖ ਹੈ, ਉਹਨੂੰ ਤੁਸੀਂ ਗੁਰਮੁਖ ਬਣਾ ਦਿੰਦੇ ਹੋ। ਤੇ ਜਿਹੜਾ ਬੰਦਾ ਕੋਈ 100-50 ਦਾ ਤੁਹਾਨੂੰ ਮੱਥਾ ਟੇਕ ਕੇ ਤੁਹਾਨੂੰ ਦਵੇ, ਉਹ ਵਿਚਾਰਾ ਆਮ ਬਣ ਕੇ ਰਹਿ ਜਾਂਦਾ ਹੈ। ਕਿਵੇਂ ਦੀ ਤੁਹਾਡੀ ਬੇਵਕੂਫੀ ਹੈ ਪਖੰਡੀ ਸਾਧਾਂ ਦੀ, ਵੀ ਮਾਇਆ ਲੈ ਕੇ ਗੁਰਮੁਖ ਬਣ ਜਾਂਦਾ ਹੈ, ਮਾਇਆ ਲੈ ਕੇ ਉਹ ਚੰਗਾ ਬਣ ਜਾਂਦਾ ਹੈ, ਮਾਇਆ ਲੈ ਕੇ ਸਭ ਕੁਝ ਹੋ ਜਾਂਦਾ ਹੈ, ਮਾਇਆ ਦੇ ਕੇ ਸਭ ਕੁਝ ਹੋ ਜਾਂਦਾ ਹੈ। ਇਹ ਤੁਹਾਡੀ ਮਰਿਆਦਾ ਹੈ, ਨਿਰੰਕਾਰ ਦੀ ਮਰਿਆਦਾ ਨਹੀਂ ਹੈ। ਇਸ ਤੋਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਜੇ ਤੁਹਾਡੀ ਰੱਬ ਸੁਣਦਾ ਹੈ ਤੇ ਤੁਸੀਂ ਅਮੀਰਾਂ ਦੇ ਘਰਾਂ ਵਿੱਚ ਜਾ ਕੇ ਲਿਲਕੜੀਆਂ ਕਿਉਂ ਲੈਂਦੇ ਹੋ, ਤਰਲੇ ਕਿਉਂ ਕੱਢਦੇ ਹੋ? ਹੁਣ ਇਹ ਤਰਲੇ ਨਹੀਂ ਤੇ ਹੋਰ ਕੀ ਹੈ? ਵੇਖੋ ਜੀ, ਅਸੀਂ ਨਾ ਡੇਰਾ ਬਣਾ ਰਹੇ ਹਾਂ ਤੇ ਸਾਨੂੰ ਇੰਨੇ ਪੈਸੇ ਦੇ, ਤੁਸੀਂ ਬੜੇ ਗੁਰਮੁਖ ਹੋ, ਇੰਨੇ ਪੈਸੇ ਦੇ। ਅਮੀਰਾਂ ਦੇ ਸਾਹਮਣੇ ਲੜਕੜੀਆਂ ਕੱਢਦੇ ਹੋ, ਉਹਨਾਂ ਨੂੰ ਗੁਰਮੁਖ ਕਹਿੰਦੇ ਹੋ। ਜੇ ਰੱਬ ਤੁਹਾਡੀ ਸੁਣਦਾ ਹੈ ਤੇ ਜਦੋਂ ਤੁਸੀਂ ਮੰਤਰੀਆਂ ਦੇ, ਮਿਨਿਸਟਰਾਂ ਦੇ, ਰਾਜਨੇਤਾਵਾਂ ਦੇ ਤਲਵੇ ਚੱਟਦੇ ਹੋ, ਫਿਰ ਉਹ ਕਿਉਂ ਚੱਟਦੇ ਹੋ? ਰੱਬ ਜਿਹਦੀ ਸੁਣਦਾ ਹੈ, ਉਹਦੇ ਕੋਲ ਤੇ ਸਾਰੇ ਆਉਣ, ਉਹ ਕਿਸੇ ਕੋਲ ਕਿਉਂ ਜਾਏ? ਪਰ ਤੁਸੀਂ ਜਦੋਂ ਮਾੜੀ ਜਿਹੀ ਔਕੜ ਪੈਂਦੀ ਹੈ, ਕਿਧਰੇ ਦੁਬਿਧਾ ਬਣਦੀ ਹੈ, ਵਿਘਨ ਬਣਦਾ ਹੈ, ਤੁਸੀਂ ਕਿਸੇ ਨਾ ਕਿਸੇ ਨੇਤਾ ਦੇ ਤਲਵੇ ਚੱਟਦੇ ਮਿਲਦੇ ਹੋ, ਉਹਦੇ ਦਰਵਾਜ਼ਿਆਂ ਤੇ ਖਲੋਤੇ ਮਿਲਦੇ ਹੋ, ਕਿਸੇ ਦਾ ਨੁਕਸਾਨ ਕਰਾਉਂਦੇ ਮਿਲਦੇ ਹੋ, ਕਿਸੇ ਦੇ ਹੱਕ ਵਿੱਚ ਭੁਗਤਦੇ ਮਿਲਦੇ ਹੋ, ਔਰ ਇੱਦਾਂ ਅਕਸਰ ਚੱਲਦਾ। ਜੇ ਰੱਬ ਤੁਹਾਡੀ ਸੁਣਦਾ ਹੈ ਤੇ ਤੁਸੀਂ ਇਹ ਲੋਕਾਂ ਨੂੰ ਜਾ ਕੇ ਕਿਉਂ ਕਹਿੰਦੇ ਹੋ, ਵੇਖੋ ਜੀ ਅਸੀਂ ਆਏ ਹਾਂ ਉਗਰਾਹੀ ਲੈਣ, ਅਸੀਂ ਆਏ ਹਾਂ ਤੁਹਾਡੇ ਤੋਂ ਪੈਸੇ ਲੈਣ, ਅਸੀਂ ਕੁੜੀਆਂ ਦੇ ਵਿਆਹ ਕਰਨੇ ਨੇ। ਤੇ ਤੁਸੀਂ ਸਿੱਧਾ ਰੱਬ ਨੂੰ ਕਿਉਂ ਨਹੀਂ ਕਹਿੰਦੇ ਵੀ ਰੱਬਾ, ਐਸ ਪਿੰਡ ਦੇ ਅੰਦਰ, ਇਲਾਕੇ ਦੇ ਅੰਦਰ ਇੰਨੀਆਂ ਕੁੜੀਆਂ ਗਰੀਬ ਨੇ, ਤੂੰ ਉਹਨਾਂ ਦੇ ਪਿਓ ਨੂੰ ਪੈਸਾ ਦੇ ਤਾਂ ਕਿ ਉਹ ਆਪਣੀ ਧੀਆਂ ਦੇ ਵਿਆਹ ਚੱਜ ਦੇ ਨਾਲ, ਚੰਗੇ ਤਰੀਕੇ ਦੇ ਨਾਲ ਕਰ ਸਕਣ। ਇਹ ਕਿੰਨੀ ਚਲਾਕੀ ਵੀ ਰੱਬ ਨੂੰ ਕਹਿੰਦੇ ਹੋ ਵੀ ਪਹਿਲਾਂ ਤੂੰ ਇਹਨੂੰ ਦੇ, ਫਿਰ ਉਹਦੇ ਕੋਲੋਂ ਮੈਂ ਆਪਣੇ ਆਪ ਲੈ ਲਵਾਂਗਾ, ਉਹਦੇ ਵਿੱਚੋਂ ਤੁਸੀਂ ਦਾਅ ਲਾਉਣਾ ਹੈ, ਮੈਂ ਆਪਣੇ ਆਪ ਦਾਅ ਲਾ ਲਵਾਂਗਾ, ਹੋਰ ਗੱਲ ਕੁਛ ਵੀ ਨਹੀਂ। ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀ ਅਸੀਂ ਅਨਾਥ ਆਲਿਆ ਖੋਲ੍ਹਿਆ, ਅਨਾਥ ਬੱਚਿਆਂ ਨੂੰ ਪਾਲਣਾ ਹੈ, ਸਾਨੂੰ ਦਿਓ। ਮੇਰਾ ਮਸਲਾ ਇਹ ਨਹੀਂ ਹੈ ਵੀ ਅਨਾਥ ਆਲਿਆ ਹੋਣੇ ਨਹੀਂ ਚਾਹੀਦੇ। ਮੈਂ ਇਹ ਕਹਿਣਾ ਵੀ ਲੋਕਾਂ ਨੂੰ ਇਹ ਕਹਿੰਦੇ ਹੋ ਵੀ ਸਾਡੀ ਰੱਬ ਦੇ ਨਾਲ ਸਾਂਝ ਹੈ, ਸਾਡੀ ਰੱਬ ਦੇ ਨਾਲ ਨੇੜਤਾ ਹੈ, ਤੇ ਜੇ ਨੇੜਤਾ ਹੈ ਤੇ ਸਿੱਧਾ ਮੰਗ ਲਿਆ ਕਰੋ ਵੀ ਅਨਾਥ ਬੱਚੇ ਨੇ ਮੇਰੇ ਡੇਰੇ ਦੇ ਅੰਦਰ, 100-200 ਬੱਚਾ ਹੈ ਤੇ ਮੈਂ ਉਹਨਾਂ ਦੀ ਰੋਜੀ ਰੋਟੀ ਦਾ ਲਾਲਨ ਪਾਲਨ ਕਰਨਾ ਹੈ ਤੇ ਰੱਬਾ ਤੂੰ ਸਾਨੂੰ ਦੇ। ਤੇ ਜੇ ਤੁਹਾਡੇ ਪੱਲੇ ਉਹ ਕੁਛ ਨਹੀਂ ਤੇ ਫਿਰ ਆਪਣੇ ਆਪ ਨੂੰ ਨੰਗੇ ਕਰੋ, ਜ਼ਾਹਰ ਕਰੋ ਵੀ ਸਾਡੇ ਪੱਲੇ ਕੁਛ ਨਹੀਂ ਹੈ। ਵੇਖੋ, ਅਸੀਂ ਕਰ ਰਹੇ ਹਾਂ ਸੇਵਾ, ਅਸੀਂ ਅਨਾਥ ਆਲਿਆ ਖੋਲ੍ਹਿਆ ਹੈ, ਪਰ ਖੋਲ੍ਹਿਆ ਤੁਹਾਡੇ ਸਿਰ ਦੇ ਉੱਤੇ ਹੈ। ਜੇ ਤੁਸੀਂ ਸਾਡੇ ਕੋਲੋਂ ਅਰਦਾਸ ਕਰਾਓ ਵੀ ਸਾਡੀ ਅਰਦਾਸ ਪੂਰੀ ਹੁੰਦੀ, ਭੁਲੇਖੇ ਵਿੱਚ ਨਾ ਰਹਿਓ। ਸਾਡੇ ਪੱਲੇ ਧੇਲਾ ਨਹੀਂ, ਸਾਡੀ ਰੱਬ ਦੇ ਨਾਲ ਕੋਈ ਨੇੜਤਾ ਨਹੀਂ, ਕੋਈ ਸਾਂਝ ਨਹੀਂ। ਹਾਂ, ਅਸੀਂ ਸੇਵਾ ਕਰ ਰਹੇ ਹਾਂ ਸਮਾਜ ਦੀ, ਤੁਸੀਂ ਦਓਗੇ ਸੇਵਾ ਹੁੰਦੀ ਰਹੇਗੀ, ਨਹੀਂ ਦਓਗੇ ਤੇ ਅਨਾਥ ਆਲਿਆ ਬੰਦ ਹੋ ਜਾਏਗਾ। ਐਦਾਂ ਕਹੋ, ਆਪਣੇ ਆਪ ਨੂੰ ਨੰਗੇ ਕਰੋ।
ਤੁਹਾਡੀ ਵਿਚੋਲਗੀ ਦੀ ਕੀ ਲੋੜ ਹੈ? ਨਾ ਤੇ ਰੱਬ ਨੂੰ ਲੋੜ ਹੈ ਤੇ ਨਾ ਲੋਕਾਂ ਨੂੰ ਲੋੜ ਹੈ। ਪਰ ਲੋਕਾਂ ਨੇ ਅੱਜ ਕੱਲ੍ਹ ਤੁਹਾਡੀ ਵਿਚੋਲਗੀ ਨੂੰ ਮੰਨ ਵੀ ਲਿਆ ਹੈ, ਅਪਰੂਵਲ ਵੀ ਦੇ ਦਿੱਤੀ ਹੈ ਔਰ ਤੁਹਾਡੀ ਲੋੜ ਵੀ ਸਮਝ ਲਈ। ਔਰ ਉਹਨਾਂ ਲੋਕਾਂ ਨੇ ਜਿਹੜੇ ਤੁਹਾਨੂੰ ਚੰਗਾ ਸਮਝਦੇ ਨੇ, ਜਿਹੜੇ ਗੁਰਮਤੀਏ ਨੇ, ਜਿਹੜੇ ਬਾਣੀ ਦੇ ਨਾਲ ਜੁੜੇ ਨੇ, ਉਹ ਤੇ ਤੁਹਾਡੇ ਨੇੜੇ ਵੀ ਲੰਘ ਕੇ ਰਾਜੀ ਨਹੀਂ, ਤੁਹਾਨੂੰ ਵੇਖ ਕੇ ਵੀ ਰਾਜੀ ਨਹੀਂ। ਜਿਨ੍ਹਾਂ ਕੋਲ ਕੁਝ ਹੁੰਦਾ ਹੈ, ਉਹ ਮੰਗਤੇ ਨਹੀਂ ਬਣਦੇ। ਬਾਬਿਓ, ਜਿਨ੍ਹਾਂ ਦੇ ਕੋਲ ਕੁਝ ਹੁੰਦਾ ਹੈ ਨਾ, ਉਹ ਦਾਤੇ ਬਣਦੇ ਨੇ, ਦੇਣ ਵਾਲੇ ਬਣਦੇ ਨੇ, ਮੰਗਤੇ ਨਹੀਂ ਬਣਦੇ। ਤੁਸੀਂ ਕਦੀ ਵੇਖਿਆ ਵੀ ਕਿਸੇ ਪਿੰਡ ਦੇ ਅੰਦਰ ਕੋਈ ਮੰਤਰੀ, ਵਜ਼ੀਰ, ਮਿਨਿਸਟਰ, ਪ੍ਰਾਈਮ ਮਿਨਿਸਟਰ, CM ਆਵੇ, ਉਹ ਤੁਹਾਡੇ ਕੋਲੋਂ ਮੰਗ ਕੇ ਜਾਂਦਾ ਹੈ ਵੀ ਸਾਰੇ ਪਿੰਡ ਦੇ ਅੰਦਰ ਅਗਰ 500 ਘਰ ਹੈ ਤੇ 100-100, 50-50, 200-200 ਇਕੱਠਾ ਕਰਕੇ ਤੇ ਮੈਨੂੰ ਦਿਓ? ਐਦਾਂ ਤੇ ਨਹੀਂ ਨਾ ਹੁੰਦਾ। ਬਲਕਿ ਜਦੋਂ ਆਉਂਦਾ ਹੈ, ਉਹ ਕੋਈ ਨਾ ਕੋਈ ਗ੍ਰਾਂਟ ਦੇ ਕੇ ਜਾਂਦਾ ਹੈ, ਸਕੂਲ ਵਾਸਤੇ, ਹਸਪੀਟਲ ਵਾਸਤੇ, ਪਿੰਡ ਦੇ ਭਲੇ ਵਾਸਤੇ, ਕਿਸੇ ਹੋਰ ਚੰਗੇ ਕੰਮ ਲਈ ਉਹ ਗ੍ਰਾਂਟ ਦੇ ਕੇ ਜਾਂਦਾ ਹੈ। ਤੇ ਫਿਰ ਜਿੰਨਾ ਵੱਡਾ ਬੰਦਾ ਹੁੰਦਾ ਹੈ, ਓਨੀ ਵੱਡੀ ਗ੍ਰਾਂਟ। ਇੱਕ MLA ਆਇਆ ਤੇ 5 ਲੱਖ ਦੀ ਗ੍ਰਾਂਟ ਦੇ ਗਿਆ। ਅਗਰ CM ਆਇਆ, 5 ਕਰੋੜ ਦੀ ਦੇ ਗਿਆ। ਅਗਰ ਪ੍ਰਾਈਮ ਮਿਨਿਸਟਰ ਆਇਆ ਤੇ ਹੋ ਸਕਦਾ 50 ਕਰੋੜ ਦੀ ਗ੍ਰਾਂਟ ਦੇ ਜਾਵੇ। ਅਗਰ ਪ੍ਰਾਈਮ ਮਿਨਿਸਟਰ ਲੱਖ 2 ਲੱਖ ਦੀ ਗ੍ਰਾਂਟ ਦੇਗਾ ਤੇ ਉਹਦੀ ਤੋਹੀਨ ਹੈ, ਉਹਦੀ ਬੇਇੱਜ਼ਤੀ ਹੈ। ਉਹ ਨਹੀਂ, ਆਪਣਾ ਅਹੁਦਾ ਵੇਖ ਕੇ ਉਹ ਗ੍ਰਾਂਟ ਦਿੰਦਾ। ਤੁਸੀਂ ਕਹਿੰਦੇ ਹੋ ਸਾਡਾ ਅਹੁਦਾ ਬੜਾ ਉੱਚਾ ਜੀ, ਅਸੀਂ ਬ੍ਰਹਮ ਗਿਆਨੀ, ਅਸੀਂ ਪਰਮ ਸੰਤ, ਤੇ ਮੰਗਤੇ ਬਣਦੇ ਹੋ, ਲੋਕਾਂ ਤੋਂ ਮੰਗਦੇ ਹੋ, ਦਰਵਾਜ਼ੇ ਲੋਕਾਂ ਦੇ ਖੜਕਾਉਂਦੇ ਹੋ। ਤੁਹਾਨੂੰ ਤੇ ਉਲਟਾ ਲੋਕਾਂ ਨੂੰ ਦੇਣਾ ਚਾਹੀਦਾ। ਫਿਰ ਤੁਸੀਂ ਕਹਿੰਦੇ ਹੋ ਅਸੀਂ ਰੱਬ ਦੇ ਨੇੜੇ ਵੀ ਬੜੇ ਹਾਂ। ਮੈਨੂੰ ਐਵੇਂ ਲੱਗਦਾ ਹੈ ਵੀ ਤੁਸੀਂ ਉਹਨਾਂ ਮੰਤਰੀਆਂ ਮਿਨਿਸਟਰਾਂ ਨਾਲੋਂ ਨਖਿੱਧ ਲੋਕ ਹੋ, ਤੁਸੀਂ ਮੰਗਤੇ ਹੋ। ਫਰਕ ਸਿਰਫ ਇੰਨਾ ਹੈ ਵੀ ਇੱਕ ਮੰਗਤਾ ਕਿਸੇ ਚੌਂਕ ਵਿੱਚ ਬਹਿ ਕੇ ਮੰਗਦਾ ਹੈ, ਤੁਸੀਂ ਮੰਗਤੇ ਹੋ ਥੋੜ੍ਹੇ ਜਿਹੇ ਵੱਡੀ ਪੱਧਰ ਦੇ ਮੰਗਤੇ ਹੋ। ਤੁਸੀਂ ਕਾਰਾਂ ਤੇ, ਜੀਪਾਂ ਤੇ, ਪਲੇਨਾਂ ਤੇ ਚੜ੍ਹ ਚੜ੍ਹ ਕੇ ਆਉਂਦੇ ਹੋ ਤੇ ਲੋਕ ਤੁਹਾਨੂੰ ਬ੍ਰਹਮ ਗਿਆਨੀ ਦਾ ਲਕਬ ਦੇ ਦਿੰਦੇ ਨੇ, ਤੁਹਾਡੇ ਮਗਰ ਮਗਰ ਤੁਰ ਪੈਂਦੇ ਨੇ, ਤੁਹਾਡੀ ਝੋਲੀ ਚੁੱਕ ਬਣ ਜਾਂਦੇ ਨੇ। ਤੁਸੀਂ ਲੋਕਾਂ ਦੇ ਘਰਾਂ 'ਚ ਮੰਗਣ ਵਾਸਤੇ ਜਾਂਦੇ ਹੋ। ਨਾ ਜਾਇਆ ਕਰੋ ਘਰਾਂ ਦੇ ਵਿੱਚ ਅਗਰ ਤੁਸੀਂ ਏਡੇ ਦਾਤੇ ਹੋ। ਤੋ ਇਹਨਾਂ ਪਖੰਡੀ ਸਾਧਾਂ ਦੇ ਕੋਲ ਕੁਛ ਨਹੀਂ, ਇਹਨਾਂ ਪਖੰਡੀ ਸਾਧਾਂ ਤੋਂ ਲੋਕਾਂ ਨੂੰ ਬਾਜ਼ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।